ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਰਿਹਾ ਹੋਣ ਤੋਂ ਬਾਅਦ ਪਹਿਲੀ ਵਾਰ ਪਹੁੰਚੇ ਪੇਸ਼ੀ ਭੁਗਤਣ ਦੇ ਲਈ ਅਦਾਲਤ ਦੇ ਵਿੱਚ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੇ ਅਦਾਲਤ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜੇਲ੍ਹ ਦੇ ਵਿੱਚ ਉਹਨਾਂ ਦੀ ਬੈਰਕ ਦੇ ਕੋਲ ਲਗਾਏ ਗਏ ਸੀ ਵੱਡੀ ਗਿਣਤੀ ਦੇ ਵਿੱਚ ਕੈਮਰੇ।
ਦੇਖੋ, ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਣ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁੱਕਣੀ ਪਊਗੀ ਕਿ ਉਸ ਗੈਰ ਕਾਨੂੰਨੀ ਕੰਮ 'ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ, ਏਡੀਜੀਪੀ ਅਰੁਣਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ। ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਬਣਦੀ ਹੈ, ਉਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਅੱਜ ਮੈਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ, ਕਿਉਂਕਿ ਇਹ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੇਰੇ ਬੈਰਕ 'ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ 'ਚ ਕੈਮਰੇ ਲਾਏ ਗਏ ਸਨ। ਕੈਮਰੇ ਲਾਏ ਗਏ ਸਨ on the pretext of security, ਮਗਰ ਇੱਕ ਬੜੀ ਫਾਈਨ ਲਾਈਨ ਹੈ between security and privacy, surveillance. ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ, ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ। ਅੱਜ ਮੈਨੂੰ ਧੱਕੇ ਮਾਰ ਮਾਰ ਕੇ ਮਤਲਬ ਲਈ ਫਿਰਦੇ ਸੀ, ਉਦੋਂ ਕੋਈ ਕਿਸੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ। ਹੁਣ ਖਤਰਾ ਟਲ ਗਿਆ। ਖਤਰਾ ਤਾਂ ਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ, ਹੋਰ ਖਤਰਾ ਕੋਈ ਨਹੀਂ ਆ। ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ।
ਪੰਜਾਬ ਕੇਸਰੀ ਗਰੁੱਪ ਦੇ ਉੱਪਰ ਜੀਐਸਟੀ ਵਿਭਾਗ ਵੱਲੋਂ ਕੀਤੀ ਗਈ ਰੇਡ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਨੇ ਰਾਸ਼ਟਰਪਤੀ ਦੇ ਕੋਲ ਉਠਾਇਆ ਮੁੱਦਾ। ਰਾਸ਼ਟਰਪਤੀ ਨੂੰ ਚਿੱਠੀ ਲਿਖ ਕੇ ਮਾਮਲੇ ਦਾ ਨੋਟਿਸ ਲੈਣ ਦੀ ਕੀਤੀ ਅਪੀਲ। ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਕਿ ਵੀਆਈਪੀ ਕਲਚਰ ਦੀ ਥਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਵੀਵੀਆਈਪੀ ਕਲਚਰ ਤੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਹੋਈ ਪੂਰੀ ਤਰ੍ਹਾਂ ਦੇ ਨਾਲ ਫੇਲ।
ਕਿਸੇ ਵੀ ਫੋਰਸ ਨੂੰ ਲੀਡਰਸ਼ਿਪ ਹੀ ਲੀਡ ਕਰਦੀ ਆ। ਇਹੀ ਫੋਰਸ ਸੀ ਜਿਹਨੇ ਟੈਰੋਰਿਜ਼ਮ ਨੂੰ ਕੰਟਰੋਲ ਕੀਤਾ, ਲੇਕਿਨ ਇਹੀ ਫੋਰਸ ਜਿਹੜੀ ਆ, ਕਿਉਂਕਿ ਪੋਲੀਟੀਕਲ ਲੀਡਰਸ਼ਿਪ ਬਿਲਕੁਲ ਕਲੈਪਸ ਕਰ ਚੁੱਕੀ ਆ, ਇਹਨਾਂ ਦਾ ਹੁਣ ਕੰਮ ਤਾਂ ਇੱਧਰ ਨੂੰ ਹੋ ਗਿਆ ਕਿ ਅਸੀਂ ਪੋਲੀਟੀਕਲ ਲੀਡਰਾਂ ਨੂੰ ਕਿਵੇਂ ਬੁੱਕ ਕਰਨਾ। ਇਹਨਾਂ ਨੇ ਵੀਆਈਪੀ ਕਲਚਰ ਹਟਾਇਆ ਸੀ ਤੇ ਵੀਵੀਆਈਪੀ ਕਲਚਰ ਲੈ ਆਂਦਾ, ਤੇ ਮੈਨੂੰ ਲੱਗਦਾ ਫੋਰਸ ਹੀ ਨਹੀਂ ਰਹੀ ਕੰਮ ਕਰਨ ਵਾਲੀ, ਕਿਉਂਕਿ ਇਹ ਤਾਂ ਲੀਡਰਾਂ ਦੇ ਪਿੱਛੇ ਪਿੱਛੇ ਹੀ ਮੈਨੂੰ ਲੱਗਦਾ ਜਿੱਥੇ ਕਿਤੇ ਦੋ ਬੰਦੇ ਅੱਗੇ ਹੁੰਦੇ ਸੀ, ਹੁਣ ਵੀਹ ਵੀਹ, ਪੱਚੀ ਪੱਚੀ, ਪੰਜਾਹ ਪੰਜਾਹ। ਇਹਨਾਂ ਨੇ ਵੀਵੀ ਵੀਆਈਪੀ ਕਲਚਰ ਛੱਡ ਕੇ ਵੀਵੀਆਈ ਕਲਚਰ ਲੈ ਆਂਦਾ। ਸੋ ਲੀਡਰਸ਼ਿਪ ਹੈ ਨਹੀਂ, ਉਹ ਇਸ ਕਰਕੇ ਡਾਇਰੈਕਸ਼ਨਲੈਸ ਹੈਗੀ ਆ।
ਪੰਜਾਬ ਕੇਸਰੀ ਗਰੁੱਪ ਦੇ ਉੱਪਰ ਜੀਐਸਟੀ ਵਿਭਾਗ ਵੱਲੋਂ ਕੀਤੀ ਗਈ ਰੇਡ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀਤੀ ਇਸ ਦੀ ਨਿੰਦਾ, ਕਿਹਾ ਕਿ ਪੰਜਾਬ ਸਰਕਾਰ ਕਰ ਰਹੀ ਸਰਕਾਰੀ ਏਜੰਸੀਆਂ ਦੀ ਖੁੱਲ੍ਹ ਕੇ ਦੁਰਵਰਤੋਂ। ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਭਾਰਤ ਅਮਰੀਕਾ ਸਮਝੌਤੇ ਦੇ ਉੱਪਰ ਕੀਤੀ ਟਿੱਪਣੀ, ਕਿਹਾ ਕਿ ਇਸ ਸਮਝੌਤੇ ਦੇ ਵਿੱਚ ਡੇਅਰੀ ਫਾਰਮਿੰਗ ਤੇ ਖੇਤੀਬਾੜੀ ਸੈਕਟਰ ਵੀ ਹੈ ਸ਼ਾਮਲ ਤੇ ਇਹ ਸਮਝੌਤਾ ਦੇਸ਼ ਦੇ ਅੱਸੀ ਕਰੋੜ ਕਿਸਾਨਾਂ ਨੂੰ ਉਜਾੜੇਗਾ।
जो अभी हम सुन रहे हैं, व्हाइट हाउस से एक ज्वाइंट प्रेस रिलीज हुई है जो भारत अमेरिका समझौते के बारे में है, जिसमें से अब जो बातें कह रहे थे पीयूष गोयल जी और सब सामने आ गया। इसमें एग्रीकल्चर सेक्टर भी है। जो बातें निकल के आ रही है कि पिछले तेरह फरवरी दो हज़ार पच्चीस जो प्रधानमंत्री और ट्रंप जी की बात है, उसी के रूप में आधारित ये समझौता हुआ है। अभी भी बहुत सारा कुछ अभी सामने आना बाकी है, जिसे ये बी टी ए बोलते हैं। डी डी जी एस जो है उसमें एक तो ये पशु के लिए जो बोल नॉन वेज फीड है वो भी आ रही है उसमें, और इस तरह से सोयाबीन, मूंगफली, सरसों, मक्की, ज्वार, इनका नाम तो हमने सुन ही लिया उसमें। तो एग्रीकल्चर और डेयरी फार्मिंग इसमें है। आने वाले समय में ये और स्पष्ट हो जाएगा। तो अब स्पष्ट हो गया कि भारत सरकार, बेशक पीयूष गोयल जी कह रहे हैं मार्च में जाके समझौता करेंगे, अब समझौते में तो हो गया, निकल के आ गया। तो ये पूरे देश के अस्सी करोड़ किसानों को उजाड़ कर रख देगा। जो ग्रामीण भारत है उसे उजाड़ने का ये बड़ा समझौता होगा और बातें अभी सामने निकल के आ जाएंगी। और हम अगर ऐसा होता है तो किसान मजदूर मोर्चा पूरे जोर से पूरे देश के संगठनों को इकट्ठा करेगा और भारत सरकार के खिलाफ बड़ा आंदोलन खड़ा करेगा।
ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਦੇ ਪਿੰਡ ਮਹੰਦੋਵਾਣੀ ਗੁਜਰਾਂ ਦੇ ਵਿੱਚ ਇੱਕ ਸਾਬਕਾ ਇੰਸਪੈਕਟਰ ਦੀ ਪਤਨੀ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ ਤੇ ਪੁਲਿਸ ਨੇ ਲਾਸ਼ ਨੂੰ ਲਿਆ ਕਬਜ਼ੇ ਵਿੱਚ ਤੇ ਕਾਰਵਾਈ ਕੀਤੀ ਸ਼ੁਰੂ।
ਅੱਜ ਸਾਨੂੰ ਸਵੇਰੇ ਇੱਕ ਰਿਪੋਰਟਿੰਗ ਹੋਈ ਸੀਗੀ ਮਹਿੰਦਪਾਣੀ ਗੁੱਜਰਾਂ ਪਿੰਡ 'ਚ, ਰਚਨਾ ਦੇਵੀ ਵਾਈਫ ਆਫ ਸ਼ਾਮ ਲਾਲ ਹੈਗੇ ਨੇ, ਉਹਨਾਂ ਦੇ ਅਨਫੋਰਚੂਨੇਟ ਇਨਸੀਡੈਂਟ ਹੋਇਆ, ਫਾਇਰਿੰਗ ਦਾ ਰਿਪੋਰਟ ਹੋਈ ਆ। ਅਸੀਂ ਮੌਕੇ ਤੇ ਆਏ ਆ, ਮੈਂ ਤੇ ਡੀਐਸਪੀ ਗੜ੍ਹਸ਼ੰਕਰ ਸਾਹਿਬ, ਤੇ ਅਸੀਂ ਜਾਇਜ਼ਾ ਲਿਆ ਆ ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਲੱਗ ਗਈਆਂ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਟਰੇਸ ਕਰ ਲਾਂਗੇ ਇਹ ਬੰਦੇ ਨੂੰ।
ਇਹ ਸਰ ਕਿੰਨੇ ਰਾਊਂਡ ਫਾਇਰ ਹੋਏ, ਕੋਈ ਪਤਾ ਲੱਗਾ ਕਿੰਨੇ ਹੋਏ?
ਹਾਲੇ ਤਿੰਨ ਤੋਂ ਚਾਰ ਰਾਊਂਡ ਦਾ ਅ, ਹੈ ਸਾਨੂੰ ਫਾਇਰਿੰਗ ਦਾ ਤੇ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ।
ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਨੇ ਇੱਕ ਕਥਿਤ ਆਰੋਪੀ ਰਣਜੀਤ ਸਿੰਘ ਨੂੰ ਤਰਨਤਾਰਨ ਤੋਂ ਕੀਤਾ ਗ੍ਰਿਫਤਾਰ ਤੇ ਆਰੋਪੀ ਦੇ ਉੱਪਰ ਨੇ ਅੰਮ੍ਰਿਤਪਾਲ ਮਹਿਰੋਂ ਨੂੰ ਵਿਦੇਸ਼ ਭੱਜਣ ਦੇ ਵਿੱਚ ਮਦਦ ਕਰਨ ਦੇ ਇਲਜ਼ਾਮ।
ਇਹ ਕੱਲ ਸਾਡੇ ਥਾਣਾ ਕੈਂਟ ਦੀ ਜਿਹੜੀ ਕਿ ਪੁਲਿਸ ਪਾਰਟੀ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਛੇ ਵੀਹ ਸੌ ਪੱਚੀ ਆ, ਜਿਹੜਾ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀ ਰਣਜੀਤ ਸ- ਅ, ਰਣਜੀਤ ਸਿੰਘ ਤੇ ਜਸਪ੍ਰੀਤ ਤੇ ਤੇ ਨਿਮਰਤਜੀਤ ਸਿੰਘ ਤੇ ਅਤੇ ਇੱਕ ਅਨਨੋਨ ਬੰਦੇ ਤੇ ਦਰਜ ਰਜਿਸਟਰ ਹੋਇਆ ਸੀ। ਅਤੇ ਇਸ ਮੁਕੱਦਮੇ ਦਾ ਸਬੰਧ ਹੈ ਕਮਲ ਕੌਰ ਭਾਬੀ, ਜਿਹਦਾ ਅਸਲ ਨਾਮ ਕੰਚਨ ਕੁਮਾਰੀ ਸੀ, ਜਿਹਦੀ ਡੈੱਡ ਬੋਡੀ ਸਾਨੂੰ ਆਦੇਸ਼ ਹਸਪੀਟਲ ਦੇ ਪਾਰਕਿੰਗ ਦੇ ਵਿੱਚੋਂ ਮਿਲੀ ਸੀ, ਉਸ ਦੇ ਨਾਲ ਹੈਗਾ। ਤੇ ਕੱਲ ਸਾਡੀ ਟੀਮ ਵੱਲੋਂ ਬੜੀ ਅ, ਮਤਲਬ ਅ, ਜਿਹੜੀ ਰੇਡ ਕੀਤੀ ਗਈ ਸੀ ਇਹਦੇ ਰਿਹਾਇਸ਼ੀ ਟਿਕਾਣੇ ਤੇ, ਜਿੱਥੋਂ ਸਾਨੂੰ ਇਹ ਅਸੀਂ ਅ, ਰਣਜੀਤ ਸਿੰਘ ਨੂੰ ਇਸ ਮੁਕੱਦਮੇ ਦੇ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ। ਇਹਦਾ ਦੋਸ਼ ਕੀ ਸੀ? ਇਹਦਾ ਦੋਸ਼ ਇਹ ਸੀਗਾ ਜੀ, ਇਹ ਵਾਰਦਾਤ ਦੇ ਵਿੱਚ ਇਹਦੀ ਕਨਸਪੀਰੇਸੀ ਸੀਗੀ। ਇਹ ਜਦੋਂ ਮੌਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਸਾਥੀਆਂ ਦੇ ਨਾਲ, ਉਸ ਨੂੰ ਇਹ ਮੌਕੇ ਤੋਂ ਭਜਾ ਕੇ ਲਿਆ ਕੇ ਇਹਨੂੰ ਅੰਮ੍ਰਿਤਸਰ ਏਅਰਪੋਰਟ ਤੇ ਛੱਡਿਆ ਸੀਗਾ, ਜਿਸ ਕਾਰਨ ਵਾਰਦਾਤ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਆ ਜਿਹੜਾ ਵਿਦੇਸ਼ ਭੱਜਣ ਦੇ ਵਿੱਚ ਫਰਾਰ ਹੋ ਗਿਆ ਸੀ, ਸਮਾਪਤ ਹੋ ਗਿਆ। ਹਾਂਜੀ।
ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਇੱਕ ਘਰ ਦੀ ਛੱਤ ਉੱਪਰ ਮਿਲਿਆ ਗੁਬਾਰਿਆਂ ਨਾਲ ਬੰਨਿਆ ਹੋਇਆ ਬੈਨਰ ਤੇ ਬੈਨਰ ਦੇ ਉੱਪਰ ਲਿਖੀ ਹੋਈ ਹੈ ਉਰਦੂ ਦੇ ਵਿੱਚ ਲਿਖਾਈ ਤੇ ਇਸ ਕਾਰਨ ਲੱਗ ਰਿਹਾ ਹੈ ਇਹ ਬੈਨਰ ਪਾਕਿਸਤਾਨੀ ਤੇ ਪੁਲਿਸ ਨੇ ਬੈਨਰ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਸ਼ੁਰੂ। ਜਲਾਲਾਬਾਦ ਦੇ ਵਿੱਚ ਫਾਜ਼ਿਲਕਾ ਰੋਡ ਤੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਹੋਈ ਮੌਤ ਤੇ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਜੀ ਸਰ, ਅੱਜ ਇੱਕ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਹਾਦਸਾ ਵਾਪਰਦਾ ਹੈ, ਕੀ ਮਾਮਲਾ ਕੀ ਹੋਇਆ ਸੀਗਾ ਜੀ?
ਇਹ ਜੀ ਦੋ ਵਹੀਕਲਸ accident ਹੋਇਆ, ਇੱਕ ਪਾਸੋਂ ਕਾਰ, ਇੱਕ ਪਾਸੋਂ ਮੋਟਰਸਾਈਕਲ ਹੈ।
ਜੀ। ਜੀ।
accident ਹੋਇਆ ਜੀ, accident ਦੇ ਵਿੱਚ ਮੌਤ ਹੋਈ ਹੈ ਜੀ ਤੇ ਅਗਲੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਕੀ ਨਾਮ ਹੈ ਮ੍ਰਿਤਕ ਦਾ ਜੀ?
ਮ੍ਰਿਤਕ ਦਾ ਨਾਮ ਰਮੇਸ਼ ਸਿੰਘ ਪੁੱਤਰ ਜੰਗੀਰ ਸਿੰਘ ਵਾਸੀ ਪਿੰਡ ਛੋਟਾ ਟਵਾਣਾ ਹੈ।
ਸ਼ਾਦੀशुਦਾ ਸੀਗੇ ਜਾਂ ਅਨ ਅਨਮੈਰਿਡ ਸੀਗੇ?
ਦੇਖੋ ਜੀ, ਇਹ ਅਜੇ ਕੋਈ ਪਿਆਰ ਨੇ ਅਹ ਪਰਿਵਾਰ ਨੇ ਬਿਆਨ ਨਹੀਂ ਲਿਖਾਇਆ, ਠੀਕ ਹੈ ਜੀ।
ਜੀ।
ਜਿਵੇਂ ਉਹ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਅੱਗੇ ਅੱਗੇ ਕਲੀਅਰ ਹੋ ਜਾਊਗਾ ਜੀ।
ਸਰ, ਇੱਕ ਜਿਹੜਾ ਕਿ ਲੜਕੇ ਦੇ ਮਾਤਾ ਜੀ ਇਲਜ਼ਾਮ ਲਾ ਰਹੇ ਨੇ ਲੜਕੀ ਤੇ ਵੀ ਜਿਹੜਾ ਕਿ ਇਹ ਲੜਕੀ ਦੇ ਸਬੰਧ ਸੀਗੇ, ਉਸ ਕਾਰਨ ਇਹਦਾ ਕਤਲ ਕਰਵਾਇਆ ਗਿਆ ਜੀ।
ਦੇਖੋ ਜੀ, ਇਸ ਸੰਬੰਧੀ ਅਜੇ ਤੱਕ ਕੋਈ ਵੀ ਗੱਲ ਸਾਹਮਣੇ ਨਹੀਂ ਆਈ।
ਜੀ।
ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਕੁਝ ਦੇਖਦੇ ਆ ਜੀ, ਸਾਰੇ ਐਂਗਲਾਂ ਤੋਂ ਉਹਦੇ ਸੰਬੰਧੀ ਵੇਖਿਆ ਜਾ ਰਿਹਾ ਤੇ ਜਿਸ ਤਰ੍ਹਾਂ ਦਾ ਹਾਲਾਤ ਹੋਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਸਰ ਗੱਡੀ ਵੱਲੋਂ ਹਾਦਸਾ ਕੀਤਾ ਗਿਆ, ਗੱਡੀ ਪੁਲਿਸ ਵੱਲੋਂ ਕਬਜ਼ੇ 'ਚ ਲੈ ਲਈ ਗਈ ਹੈ ਜੀ?
ਬਿਲਕੁਲ, ਅਗਲੀ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਹੁਣ ਅੱਗੇ ਦੀ ਕਾਰਵਾਈ ਕਿਸ ਤਰ੍ਹਾਂ ਦੀ ਹੈ ਜੀ?
ਜੋ ਪਰਿ- ਪਰਿਵਾਰ ਬਿਆਨ ਲਿਖਾਏਗਾ ਉਸ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਮਾਨਸਾ ਦੇ ਕਸਬੇ ਸਰਦੂਲਗੜ੍ਹ ਦੇ ਵਿੱਚ ਵਾਪਰਿਆ ਦਰਦਨਾਕ ਸੜਕੀ ਹਾਦਸਾ, ਕਾਰ ਤੇ ਟਰਾਲੇ ਦੀ ਟੱਕਰ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਹੋਈ ਦਰਦਨਾਕ ਮੌਤ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।